ਸਤਿ ਸ਼੍ਰੀ ਅਕਾਲ ਜੀ। ਮੈਂ ਰੱਤੀ ਬਾਰੇ ਵੀਡੀਓ ਬਣਾ ਰਿਹਾ ਹਾਂ ਅਤੇ ਆਮ ਤੌਰ ਤੇ ਹੁਣ ਤੇ ਲੋਕ ਤਕਰੀਬਨ ਤਕਰੀਬਨ ਰੱਤੀ ਬਾਰੇ ਇੰਨਾ ਨਹੀਂ ਜਾਣਦੇ। ਪਹਿਲੇ ਜ਼ਮਾਨੇ ਦੇ ਵਿੱਚ ਸੋਨਾ ਚਾਂਦੀ ਜੋਖਣ ਵਾਸਤੇ ਰੱਤੀ ਜਿਹੜੀ ਆ, ਉਸ ਦਾ ਇਸਤੇਮਾਲ ਕੀਤਾ ਜਾਂਦਾ ਸੀ। ਰੱਤੀ ਜਿਹੜੀ ਆਮ ਤੌਰ ਤੇ ਦੇਖਿਆ ਜਾਏ ਤੇ ਇਹ ਤਿੰਨ ਚਾਰ ਕਿਸਮ ਦੀ ਹੁੰਦੀ ਹੈ ਤੇ ਰੱਤੀ ਜਿਹੜੀ ਹੈ, ਇਹ ਜ਼ਿਆਦਾ ਜਿਹੜੀ ਵਧੀਆ ਲੱਗਦੀ ਹੈ ਦੇਖਣ ਨੂੰ। ਇਹ ਅਸੀਂ ਰੱਤੀ ਜਿਹੜੀ ਹੈ, ਇਹ ਲਾਲ ਤੇ ਕਾਲੀ, ਇਹ ਬਹੁਤ ਵਧੀਆ ਲੱਗਦੀ ਹੈ। ਬਾਕੀ ਰੱਤੀ ਜਿਹੜੀ ਹੈ, ਇਹ ਬੱਚਿਆਂ ਤੋਂ ਦੂਰ ਰੱਖਣੀ ਚਾਹੀਦੀ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਜ਼ਹਿਰ ਹੁੰਦਾ ਹੈ ਤੇ ਬੱਚਿਆਂ ਨੂੰ ਇਸ ਦੇ ਨਾਲ ਕਦੇ ਵੀ ਨਹੀਂ ਖੇਡਣ ਦੇਣਾ ਚਾਹੀਦਾ, ਕਿਉਂਕਿ ਬੱਚੇ ਇਸ ਨੂੰ ਮੂੰਹ ਦੇ ਵਿੱਚ ਵੀ ਪਾ ਸਕਦੇ ਹਨ। ਬਾਕੀ ਰੱਤੀ ਦਾ ਜਿਹੜਾ ਤੇਲ ਹੈ, ਇਹ ਆਮ ਤੌਰ ਤੇ ਦਵਾਈਆਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਤੇ ਉਹ ਦਵਾਈਆਂ ਦੇ ਵਿੱਚ ਬਹੁਤ ਵਧੀਆ ਦਵਾਈਆਂ ਬਣਦੀਆਂ ਹਨ। ਬਾਕੀ ਇਸ ਤੋਂ ਇਲਾਵਾ ਕਹਾਵਤ ਹੈ ਵੀ ਜਿਹੜਾ ਰੱਤੀ ਦੀ ਮਾਲਾ ਪਾਈ ਹੁੰਦੀ ਹੈ ਜਿਸ ਨੇ, ਉਸ ਨੂੰ ਆਮ ਤੌਰ ਤੇ ਕਿਸੇ ਵੀ ਚੀਜ਼ ਦਾ ਡਰ ਨਹੀਂ ਰਹਿੰਦਾ, ਘਰ ਕਲੇਸ਼ ਨਹੀਂ ਰਹਿੰਦਾ, ਪੈਸਾ ਧੇਲਾ ਦੀ ਕਮੀ ਨਹੀਂ ਰਹਿੰਦੀ। ਲੇਕਿਨ ਰੱਬ ਜਾਣੇ ਇਹ ਸੱਚਾਈ ਹੈ ਜਾਂ ਕੀ ਹੈ, ਮੈਂ ਇਸ ਬਾਰੇ ਨਹੀਂ ਕੋਈ ਬਹਿਸ ਕਰਨਾ ਚਾਹੁੰਦਾ। ਬਾਕੀ ਰੱਤੀ ਜਿਹੜੀ ਹੈ, ਇਸ ਦੇ ਜਿਹੜੇ ਪੱਤੇ ਨੇ, ਉਸ ਦੇ ਨਾਲ ਇਹਦਾ ਜਿਹੜਾ ਤੇਲ ਹੁੰਦਾ ਪੱਤਿਆਂ ਦਾ, ਉਸ ਦੇ ਨਾਲ ਬੁਖਾਰ, ਖਾਂਸੀ, ਜ਼ੁਕਾਮ ਇਹ ਆਮ ਤੌਰ ਤੇ ਠੀਕ ਹੁੰਦਾ ਹੈ। ਬਾਕੀ ਤੁਸੀਂ ਪੱਤਿਆਂ ਨੂੰ ਕੁੱਟ ਕੇ ਤਿਲਾਂ ਦੇ ਤੇਲ ਦੇ ਵਿੱਚ ਪਾ ਕੇ ਜਿੱਥੇ ਤੁਹਾਡੇ ਸੂਜਨ ਹੈ, ਉਹ ਜਗ੍ਹਾ ਤੇ ਲਗਾਓ ਤੇ ਤੁਹਾਡੀ ਜਿਹੜੀ ਸੂਜਨ ਹੈ, ਉਹ ਖਤਮ ਹੋ ਜਾਏਗੀ। ਬਾਕੀ ਅੱਖੀਆਂ ਵਾਸਤੇ ਬਹੁਤ ਵਧੀਆ ਹੈ। ਬਾਕੀ ਵਾਲ ਜਿਨ੍ਹਾਂ ਦੇ ਘਟਦੇ ਨੇ, ਝੜਦੇ ਨੇ ਜਾਂ ਦੋ ਮੂੰਹੇ ਨੇ, ਗੰਜ ਪੈ ਗਿਆ, ਤੇ ਇਸ ਦਾ ਤੇਲ ਜਿਹੜਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਆਮ ਤੌਰ ਤੇ ਦੇਖਿਆ ਜਾਏ, ਜਿਹੜੀ ਰੱਤੀ ਹੈ, ਉਹ ਜਿਹੜੀ ਇਹਦੀ ਜੜ੍ਹਾਂ ਨੇ, ਉਸ ਦੇ ਵਿੱਚ ਤੁਸੀਂ ਅਰੰਡੀ ਦਾ ਤੇਲ, ਤਿਲਾਂ ਦਾ ਤੇਲ ਪਾ ਕੇ ਤੁਸੀਂ ਇਸ ਨੂੰ ਭੁੰਨੋ ਤੇ ਉਹ ਗੋਡਿਆਂ ਤੇ ਲਗਾਓ, ਤੁਹਾਡੇ ਗੋਡੇ ਵੀ ਇਹ ਠੀਕ ਹੋ ਜਾਣਗੇ। ਬਾਕੀ ਬੀਜ ਜਿਹੜੇ ਨੇ, ਇਹ ਖਾਣ ਦੇ ਕੰਮ ਨਹੀਂ ਆਉਂਦੇ, ਕਿਉਂਕਿ ਇਹ ਜ਼ਹਿਰੀਲੇ ਬਹੁਤ ਹੁੰਦੇ ਹਨ। ਸ਼ਹਿਦ ਵਿੱਚ ਪੱਤੀਆਂ ਨੂੰ ਕੁੱਟ ਕੇ ਮਿਕਸ ਕਰਕੇ ਸੂਜਨ ਵਾਲੀ ਜਗ੍ਹਾ ਤੇ ਲਗਾਉਣ ਨਾਲ ਵੀ ਠੀਕ ਹੋ ਜਾਂਦਾ ਹੈ। ਲਕੋਰੀਆ ਜਿਨ੍ਹਾਂ ਨੂੰ ਪ੍ਰੋਬਲਮ ਹੈ, ਉਹ ਵੀ ਇਸ ਨਾਲ ਮਸਲਾ ਹੱਲ ਹੋ ਜਾਂਦਾ ਹੈ। ਜਿਨ੍ਹਾਂ ਨੂੰ ਸਾਇਟਿਕਾ ਦੀ ਪ੍ਰੋਬਲਮ ਹੈ ਤੇ ਉਹਨਾਂ ਨੂੰ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਰੱਤੀ ਨੂੰ ਆਮ ਤੌਰ ਤੇ ਗੂੰਜਾ ਵੀ ਕਿਹਾ ਜਾਂਦਾ ਹੈ ਤੇ ਸੁਨਾਰ ਸੋਨਾ ਤੇ ਚਾਂਦੀ ਜੋਖਣ ਵਾਸਤੇ ਇਸ ਨੂੰ ਵਰਤਦੇ ਸੀ। ਬਾਕੀ ਦੇਖਣ ਵਿੱਚ ਤੇ ਬਹੁਤ ਸੁੰਦਰ ਹੈ, ਲੇਕਿਨ ਮਾਈਗ੍ਰੇਨ ਜਿਹੜਾ ਸਿਰ ਦਰਦ ਹੈ, ਉਸ ਨੂੰ ਵੀ ਇਹ ਠੀਕ ਕਰਦਾ ਹੈ। ਬਾਕੀ ਇਸ ਤੋਂ ਇਲਾਵਾ ਮਲੇਰੀਆ ਬੁਖਾਰ ਜੇ ਤੁਹਾਨੂੰ ਹੈ ਤੇ ਇਹਦੀ ਪੱਤੀਆਂ ਦਾ ਸੇਵਨ ਕਰੋ, ਠੀਕ ਹੋ ਜਾਏਗਾ। ਤੇ ਇਸ ਤੋਂ ਇਲਾਵਾ ਜੇ ਦੇਖਿਆ ਜਾਏ ਤੇ ਆਮ ਤੌਰ ਤੇ ਇਹਨਾਂ ਦਾ ਵਜ਼ਨ ਜਿਹੜਾ ਹੈ, ਉਹ ਜ਼ਿਆਦਾ ਨਹੀਂ ਹੁੰਦਾ। ਇਹ ਵਜ਼ਨ ਜਿਹੜਾ ਇੱਕੋ ਜਿਹਾ ਬਰਾਬਰ ਹੀ ਹੁੰਦਾ ਹੈ। 121.49 ਮਿਲੀਗ੍ਰਾਮ ਜਿਹੜਾ ਵਜ਼ਨ ਹੈ ਇਹਦਾ ਹੁੰਦਾ ਵਾ। ਤੁਸੀਂ ਕੋਈ ਵੀ ਰੱਤੀ ਲੈ ਲਓ ਤੇ ਉਹਦਾ ਵਜ਼ਨ ਇੱਕੋ ਜਿਹਾ ਹੀ ਹੋਏਗਾ। ਤੇ ਅੱਠ ਰੱਤੀਆਂ ਹੋਣ ਤੇ ਇੱਕ ਮਾਸਾ ਹੁੰਦਾ, ਤੇ 12 ਮਾਸੇ ਹੋਣ ਤੇ 1 ਤੋਲਾ ਹੁੰਦਾ। ਤੋਲੇ ਦੇ ਵਿੱਚ 10 ਗ੍ਰਾਮ ਹੁੰਦੇ ਹਨ। ਇਸ ਤੋਂ ਇਲਾਵਾ ਜੇ ਦੇਖਿਆ ਜਾਏ ਤੇ ਰੱਤੀ ਜਿਹੜੀ ਹੈ, ਆਮ ਤੌਰ ਤੇ ਮਾਹਵਾਰੀ ਜਿਨ੍ਹਾਂ ਦੀ ਭੈਣਾਂ ਦੀ ਠੀਕ ਤਰ੍ਹਾਂ ਨਹੀਂ ਆਉਂਦੀ, ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਸਫੇਦ, ਕਾਲੀ, ਲਾਲ, ਹਰੀ, ਪੀਲੀ, ਇਹ ਆਮ ਤੌਰ ਤੇ ਇਸਦੇ ਰੰਗ ਹੁੰਦੇ ਹਨ। ਬਵਾਸੀਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਮੂੰਹ ਦੇ ਛਾਲਿਆਂ ਵਾਸਤੇ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਜੇ ਅਗਰ ਪੇਟ ਦੇ ਵਿੱਚ ਗੈਸ ਬਣਦੀ ਹੈ ਤਾਂ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਇਹਦੀ ਇੱਕ ਕਹਾਵਤ ਹੀ ਹੈ ਵੀ ਰੱਤੀ ਭਰ ਵੀ ਸ਼ਰਮ ਕਰ ਲਓ। ਅਗਰ ਕੋਈ ਗਲਤ ਕੰਮ ਕਰਦਾ ਤੇ ਉਹਨੂੰ ਇਹੋ ਹੀ ਕਿਹਾ ਜਾਂਦਾ, ਬਾਈ ਰੱਤੀ ਭਰ ਤੇ ਹੀ ਸ਼ਰਮ ਕਰ ਲੈ। ਤੇ ਬਾਕੀ ਇਸ ਤੋਂ ਇਲਾਵਾ ਬਾਈ, ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ